ਕੋਈ ਕੰਮ ਕਰਨ ਦੇ ਲਈ ਨਾ ਸ਼ਰਮ ਮਹਿਸੂਸ ਨਹੀਂ ਕਰਨੀ ਚਾਹੀਦੀ ਤੇ ਕੋਈ ਵੀ ਕੰਮ ਵੱਡਾ ਛੋਟਾ ਨਹੀਂ ਹੁੰਦਾ। ਕੰਮ ਕਰਨ ਦੇ ਲਈ ਹਿੰਮਤ ਜ਼ਰੂਰ ਹੋਣੀ ਚਾਹੀਦੀ ਹੈ ਬੰਦੇ ਦੇ ਵਿੱਚ, ਹੌਸਲਾ ਨਹੀਂ ਹਾਰਨਾ ਚਾਹੀਦਾ। ਆਪਣੀ ਰੇਹੜੀ ਦੇ ਉੱਪਰ ਦੇਖੋ ਕਿੰਨੇ ਚਾਵਾਂ ਦੇ ਨਾਲ ਬਰਗਰ ਤਿਆਰ ਕਰ ਕਰਕੇ ਵੇਚ ਰਹੀ ਹੈ। ਕੋਈ ਵੀ ਕੰਮ ਕਰਨ ਦੇ ਲਈ ਨਾ ਬੰਦੇ ਦੇ ਵਿੱਚ ਹਿੰਮਤ ਜ਼ਰੂਰ ਹੋਣੀ ਚਾਹੀਦੀ ਹੈ। ਤੇ ਦੇਖੋ ਇਸ ਧੀ ਨੇ ਨਾ ਆਪਣੀ ਰੇਹੜੀ ਦੇ ਉੱਤੇ ਸਖਤ ਮਿਹਨਤ ਕਰਕੇ ਧੁੱਪਾਂ ਦੇ ਵਿੱਚ ਖੜ੍ਹ ਕੇ ਤਾਂ ਦੇਖੋ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੀ ਹੈ ਇਹ ਭੈਣ। ਕਿੰਨਾ ਔਖਾ ਹੁੰਦਾ ਯਾਰ ਕੰਮ ਕਰਨਾ ਆਪਣੇ ਪਰਿਵਾਰ ਦੇ ਲਈ। ਇਸ ਭੈਣ ਦੇ ਵੀ ਕਿੰਨੇ ਸੁਪਨੇ ਹੋਣਗੇ ਜਿਹੜੇ ਇਸ ਗਰੀਬੀ ਦੇ ਵਿੱਚ ਪੂਰੇ ਨਹੀਂ ਹੋਏ। ਤਾਂ ਦੇਖੋ ਹੌਸਲਾ ਨਹੀਂ ਹਾਰੀ ਭੈਣ ਤੇ ਆਪਣੀ ਮਿਹਨਤ ਕਰਨ ਲੱਗ ਗਈ ਹੱਕ ਸੱਚ ਦੀ। ਕੋਈ ਇੱਦਾਂ ਦੀਆਂ ਮਜਬੂਰੀਆਂ ਬਣ ਜਾਂਦੀਆਂ ਨੇ, ਆਪਣੇ ਪਰਿਵਾਰ ਦੇ ਲਈ ਨਾ ਬਹੁਤ ਹੀ ਸਖਤ ਕੰਮ ਕਰਨਾ ਪੈਂਦਾ, ਮਜਬੂਰੀਆਂ ਨੂੰ ਸਮਝਣਾ ਪੈਂਦਾ, ਫੇਰ ਹੀ ਜਾ ਕੇ ਘਰ ਦਾ ਗੁਜ਼ਾਰਾ ਚੱਲਦਾ ਕਿਤੇ। ਪੜ੍ਹਾਈਆਂ ਕਰਨ ਦਾ ਵੀ ਕੀ ਫਾਇਦਾ, ਜਦੋਂ ਨੌਕਰੀ ਤਾਂ ਤਕੜੇ ਵਾਲੇ ਨੂੰ ਮਿਲ ਜਾਣੀ ਆ ਪੈਸੇ ਦੇ ਕੇ, ਤਾਂ ਗਰੀਬ ਤਾਂ ਫਿਰ ਥਾਂ ਹੀ ਰਹਿ ਜਾਂਦਾ, ਤਾਂ ਕੋਈ ਫਾਇਦਾ ਨਹੀਂ ਹੁੰਦਾ ਪੜ੍ਹਾਈਆਂ ਕਰੀਆਂ ਦਾ। ਦੇਖੋ ਬਈ, ਮਿਹਨਤ ਕੀਤੀ ਹੈ ਇਸ ਭੈਣ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸੋ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।